ਪਰ ਦੁਨੀਆ ਵਿੱਚ ਪਹਿਲੀ ਇੰਦਰਾ ਗਾਂਧੀ ਦੀ ਸਰਕਾਰ ਆਈ ਹੈ ਜਿਹਨੇ ਸਿੱਧਾ ਤੋਪਾਂ ਭੇਜੀਆਂ, ਹਰਮੰਦਰ ਸਾਹਿਬ ਨੂੰ, ਅਕਾਲ ਤਖਤ ਸਾਹਿਬ ਨੂੰ ਨਿਸ਼ਾਨਾ ਬਣਾਇਆ।
ਸ੍ਰੀ ਮੁਕਤਸਰ ਸਾਹਿਬ ਦੇ ਮਾਘੀ ਮੇਲੇ ਮੌਕੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਗਾਈ ਗਈ ਸਿਆਸੀ ਕਾਨਫਰੰਸ ਵਿੱਚ ਵੱਖ-ਵੱਖ ਲੀਡਰਾਂ ਵੱਲੋਂ ਆਪਣੇ ਆਪਣੇ ਵਿਚਾਰ ਦਿੱਤੇ ਗਏ, ਉੱਥੇ ਹੀ ਆਏ ਹੋਏ ਲੋਕਾਂ ਨੂੰ ਪ੍ਰਕਾਸ਼ ਸਿੰਘ ਬਾਦਲ ਵੱਲੋਂ ਵੀ ਸੰਬੋਧਨ ਕੀਤਾ ਗਿਆ। ਬੇਸ਼ੱਕ ਪ੍ਰਕਾਸ਼ ਸਿੰਘ ਬਾਦਲ 90 ਵਰ੍ਹਿਆਂ ਤੋਂ ਉੱਤੇ ਦੇ ਹੋ ਗਏ ਨੇ, ਪਰ ਫੇਰ ਵੀ ਵਿਰੋਧੀਆਂ ਤੇ ਪ੍ਰਕਾਸ਼ ਸਿੰਘ ਬਾਦਲ ਵੱਲੋਂ ਪੂਰੇ ਜੋਸ਼ ਨਾਲ ਤਿੱਖੇ ਨਿਸ਼ਾਨੇ ਸਾਧੇ ਗਏ।
ਤੇ ਦੂਰ ਦਰਾਜ਼ ਤੋਂ ਆਏ ਇਸ ਪਵਿੱਤਰ ਧਰਤੀ ਤੇ ਦਰਸ਼ਨ ਕਰਨ ਲਈ, ਨਤਮਸਤਕ ਹੋਣ ਲਈ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਬੜਾ ਇਤਿਹਾਸਕ ਦਿਨ ਹੈ, ਬੜਾ ਪਵਿੱਤਰ ਦਿਨ ਹੈ ਔਰ ਪੰਥ ਲਈ, ਖਾਲਸਾ ਪੰਥ ਲਈ ਇੱਕ ਬਹੁਤ ਹੀ ਫਖਰ ਵਾਲਾ ਦਿਨ ਹੈ, ਜਿੱਥੇ ਅਸੀਂ ਮਾਘੀ ਦਾ ਪਵਿੱਤਰ ਦਿਨ ਮਨਾ ਰਹੇ ਹਾਂ। ਇਹ ਦਿਨ ਸਾਰੇ ਹਿੰਦੁਸਤਾਨ ਵਿੱਚ ਮਨਾਇਆ ਜਾ ਰਿਹਾ ਹੈ ਵੱਖ-ਵੱਖ ਨਾਵਾਂ ਤੇ, ਲੇਕਿਨ ਇਹ ਦਿਨ ਖਾਲਸਾ ਕੌਮ ਲਈ ਇੱਕ ਅਹਿਮ ਦਿਨ ਹੈ। ਇਹ ਧਰਤੀ 40 ਮੁਕਤਿਆਂ ਦੀ ਧਰਤੀ ਨੂੰ ਅਸੀਂ ਨਤਮਸਤਕ ਹੋਣ ਆਏ ਹਾਂ, ਕਿਉਂਕਿ ਤੁਸੀਂ ਇਸ ਦਿਨ ਦਾ ਇਤਿਹਾਸ ਸਾਰੇ ਜਾਣਦੇ ਹੋ। ਮੈਂ ਉਹਦੇ ਵਿੱਚ ਜ਼ਿਆਦਾ ਨਹੀਂ ਜਾਣਾ ਚਾਹੁੰਦਾ, ਪਰ ਜੋ ਮਾਤਾ ਭਾਗੋ ਜੀ ਜਾਂ ਉਹਨਾਂ 40 ਜਿਹੜੇ ਬਦਾਵਾ ਲਿਖ ਕੇ ਗਏ ਸਨ, ਉਹਨਾਂ ਨੂੰ ਪ੍ਰੇਰਨਾ ਵਾਸਤੇ ਰੋਲ ਜਿਨ੍ਹਾਂ ਨੇ ਅਦਾਈ ਕੀਤਾ, ਉਹਨਾਂ ਦਾ ਵੀ ਮੈਂ ਵਧਾਈ ਦਿੰਦਾ। ਔਰ ਇੱਥੇ ਭਾਈ ਮਹਾਨ ਸਿੰਘ ਜੀ ਨੇ, ਬਾਕੀ ਸਿੰਘ ਸ਼ਹੀਦ ਹੋ ਗਏ, ਗੁਰੂ ਸਾਹਿਬ ਨੂੰ ਇੱਕੋ ਬੇਨਤੀ ਕੀਤੀ ਕਿ ਸਾਡਾ ਬਦਾਵਾ ਪਾੜ ਦਿਓ।
ਮਾਈ ਭਾਗੋ ਜੀ ਹਿੰਦੁਸਤਾਨ ਵਿੱਚ ਪਹਿਲੀ ਬੀਬੀ ਹੈ, ਪਹਿਲੀ ਮਾਤਾ ਹੈ ਜਿਹਨੇ ਆਪ ਹੱਥ ਵਿੱਚ ਤਲਵਾਰ ਲੈ ਕੇ ਲੜਾਈ ਲੜੀ। ਫਿਰ ਰਾਣੀ ਆਫ ਝਾਂਸੀ, ਉਹਨੇ ਲੜਾਈ ਲੜੀ। ਇਸ ਚੀਜ਼ ਦਾ ਵੀ ਸਾਨੂੰ ਬਹੁਤ ਵੱਡਾ ਫਖਰ ਹੈ। ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਊਗੀ ਕਿ ਮਾਈ ਭਾਗੋ ਜੀ ਦੇ ਨਾਂ ਤੇ ਮੋਹਾਲੀ ਵਿੱਚ ਇੱਕ ਇਹੋ ਜਿਹਾ ਅਦਾਰਾ ਖੋਲ੍ਹਿਆ ਜਿੱਥੇ ਬੀਬੀਆਂ ਲੜਕੀਆਂ ਜਿਹੜੀਆਂ ਫੌਜ ਵਿੱਚ ਬਤੌਰ ਲੈਫਟੀਨੈਂਟ ਕਮਿਸ਼ਨ ਅਫਸਰ ਬਣਨਾ ਹੈ, ਉੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ। ਉਹ ਮਾਈ ਭਾਗੋ ਜੀ ਦੇ ਨਾਂ ਤੇ ਉਹ ਇੰਸਟੀਟਿਊਸ਼ਨ ਖੁੱਲ੍ਹਿਆ। ਵੀਰੋ, ਜ਼ਬਰ ਜ਼ੁਲਮ ਤੇ ਬੇਇਨਸਾਫੀ ਦੇ ਖਿਲਾਫ ਲੜਨਾ ਸਾਨੂੰ ਗੁੜ੍ਹਤੀ ਵਿੱਚ ਮਿਲਿਆ। ਗੁਰੂ ਸਾਹਿਬਾਨ ਨੇ ਆਪ ਕੁਰਬਾਨੀਆਂ ਦਿੱਤੀਆਂ ਸਾਹਿਬਾਨ ਨੇ। ਬਾਬਰ ਦਾ ਸਮਾਂ ਸੀ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਜ਼ਮਾਨੇ ਵਿੱਚ ਕੋਈ ਉਹੋ ਜਿਹੇ ਰਾਜ ਦੇ ਖਿਲਾਫ ਨਹੀਂ ਬੋਲ ਸਕਦੇ ਸਨ, ਲੇਕਿਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ, ਬਾਬਰ ਜਾਬਰ ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਨ ਬੈਠੇ ਸੁੱਤੇ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਬਾਬਰ ਦੀਆਂ ਕਾਲ ਕੋਠੜੀਆਂ 'ਚ ਵੀ ਰਹਿਣਾ ਪਿਆ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ, ਉਹ ਵੀ ਜ਼ੁਲਮ ਤੇ ਜ਼ਬਰ ਦੇ ਖਿਲਾਫ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਜ਼ਬਰ ਜ਼ੁਲਮ ਦੇ ਖਿਲਾਫ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰਾ ਸਰਬੰਸ ਵਾਰਤਾ ਜ਼ਬਰ ਜ਼ੁਲਮ ਦੇ ਖਿਲਾਫ ਤੇ ਬੇਇਨਸਾਫੀ ਦੇ ਖਿਲਾਫ। ਇਸ ਲਈ ਸ਼੍ਰੋਮਣੀ ਅਕਾਲੀ ਦਲ ਜਿਹੜਾ ਗੁਰੂ ਸਾਹਿਬਾਨ ਦੇ ਦੱਸੇ ਹੋਏ ਰਸਤੇ ਤੇ ਚੱਲਦਾ ਹੈ, ਜਦੋਂ ਵੀ ਦੇਸ਼ ਤੇ ਕੋਈ ਭੀੜ ਪਈ ਹੈ, ਕੋਈ ਲੜਾਈ ਲੜਨ ਦਾ ਵੇਲਾ ਆਇਆ ਹੈ, ਸੂਬੇ ਦੇ ਹੱਕਾਂ ਲਈ, ਰਾਖੀ ਲਈ ਜਾਂ ਦੇਸ਼ ਦੇ ਹੱਕਾਂ ਦੀ ਰਾਖੀ ਲਈ, ਤਾਂ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਵਰਕਰਾਂ ਨੇ, ਹਮਦਰਦਾਂ ਨੇ ਕਦੇ ਕਿਸੇ ਕੁਰਬਾਨੀ ਤੋਂ ਪਿੱਛੇ ਨਹੀਂ ਹਟੇ।
ਸਾਡੇ ਨਾਲ ਬੜੀਆਂ ਬੇਇਨਸਾਫੀਆਂ ਹੋਈਆਂ। ਅਸੀਂ ਕਦੇ ਸੋਚਿਆ ਨਹੀਂ ਸੀ ਕਿ ਜਦੋਂ ਆਪਣੇ ਦੇਸ਼ ਵਿੱਚ ਆਪਣੀ ਹਕੂਮਤ ਹੋਊਗੀ ਤਾਂ ਸਾਡੇ ਨਾਲ ਉਸੇ ਤਰ੍ਹਾਂ ਦੇ ਜ਼ੁਲਮ ਹੋਣਗੇ, ਜ਼ਬਰ ਹੋਣਗੇ, ਬੇਇਨਸਾਫੀ ਹੋਊਗੀ, ਜਿਵੇਂ ਸਾਡੇ ਅੰਗਰੇਜ਼ਾਂ ਦੇ ਰਾਜ ਵਿੱਚ ਹੋਈ ਜਾਂ ਮੁਗਲਾਂ ਦੇ ਰਾਜ ਵਿੱਚ ਹੋਈ।
ਇੰਨਾ ਹੀ ਨਹੀਂ, ਪ੍ਰਕਾਸ਼ ਸਿੰਘ ਬਾਦਲ ਵੱਲੋਂ ਇੰਦਰਾ ਗਾਂਧੀ ਨੂੰ ਵੀ ਨਿਸ਼ਾਨੇ ਤੇ ਲਿਆ ਗਿਆ ਅਤੇ ਉਹਨਾਂ ਕਿਹਾ ਕਿ ਇੰਦਰਾ ਗਾਂਧੀ ਸਮੇਤ ਪੂਰੀ ਕਾਂਗਰਸ ਸਿੱਖਾਂ ਦੀ ਕਾਤਲ ਜਮਾਤ ਹੈ।
ਕਾਂਗਰਸ ਦੀ ਸਰਕਾਰ ਨੇ ਸਿੱਖਾਂ ਦੇ ਨਹੀਂ ਬਲਕਿ ਮਨੁੱਖਤਾ ਦੇ ਸਭ ਤੋਂ ਪਵਿੱਤਰ ਸਥਾਨ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ। ਤੁਸੀਂ ਸਾਰੇ ਦੁਨੀਆ ਦਾ ਇਤਿਹਾਸ ਵੇਖ ਲਓ, ਕਦੇ ਇੱਕ ਸਰਕਾਰ ਨੇ ਧਰਮ ਸਥਾਨਾਂ ਤੇ ਹਮਲਾ ਨਹੀਂ ਕੀਤਾ। ਸਮਾਂ ਜੇ ਦੋ ਮੁਲਕਾਂ ਦੇ ਨਾਲ ਲੜਾਈ ਹੁੰਦੀ ਆਪਸ ਦੀ, ਉੱਥੇ ਉਹਨਾਂ ਦੀਆਂ ਫੌਜਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਕਿਸੇ ਧਰਮ ਸਥਾਨ ਤੇ ਬੰਬ ਨਹੀਂ ਸਿੱਟਣਾ, ਕਿਸੇ ਹਸਪਤਾਲ ਤੇ ਨਹੀਂ ਸਿੱਟਣਾ, ਕਿਸੇ ਸਕੂਲ ਤੇ ਨਹੀਂ ਸਿੱਟਣਾ। ਪਰ ਦੁਨੀਆ ਵਿੱਚ ਪਹਿਲੀ ਇੰਦਰਾ ਗਾਂਧੀ ਦੀ ਸਰਕਾਰ ਆਈ ਹੈ ਜਿਹਨੇ ਸਿੱਧਾ ਤੋਪਾਂ ਭੇਜੀਆਂ, ਹਰਮੰਦਰ ਸਾਹਿਬ ਨੂੰ, ਅਕਾਲ ਤਖਤ ਸਾਹਿਬ ਨੂੰ ਨਿਸ਼ਾਨਾ ਬਣਾਇਆ ਔਰ ਸਾਡਾ ਪਵਿੱਤਰ ਜਲ ਜਿਹੜਾ ਉਹ ਲਾਲ ਕਰਤਾ ਖੂਨ ਨਾਲ। ਇੰਨੀਆਂ ਵੱਡੀਆਂ ਸ਼ਹਾਦਤਾਂ ਹੋਈਆਂ। ਕਦੇ ਸੁਣਿਆ ਕਿ ਬੇਗੁਨਾਹ ਨੂੰ ਸਰਕਾਰ ਮਾਰੇ? ਸਰਕਾਰ ਦਾ ਕੰਮ ਹੈ ਗੁਨਾਹਗਾਰ ਜਿਹੜੇ ਉਹਨਾਂ ਨੂੰ ਸਜ਼ਾ ਦੇਵੇ ਤੇ ਬੇਗੁਨਾਹ ਦੀ ਰਾਖੀ ਕਰੇ। ਇਹ ਵੀ ਹਿੰਦੁਸਤਾਨ ਕੀ ਦੁਨੀਆ 'ਚ ਪਹਿਲੀ ਸਰਕਾਰ ਹੈ ਜਿਹਨੇ ਬੇਗੁਨਾਹ ਦਾ ਕਤਲ ਇਸ ਤਰ੍ਹਾਂ ਕੀਤਾ ਕਿ ਜਿਸ ਦੀ ਮਿਸਾਲ ਨਹੀਂ ਮਿਲਦੀ। ਗਲ ਵਿੱਚ ਟਾਇਰ ਪਾੜ ਕੇ ਪਾ ਕੇ, ਪੈਟਰੋਲ ਪਾ ਕੇ ਸਾੜੇ ਗਏ ਤੇ ਜਦੋਂ ਤਕਲੀਫ ਵਿੱਚ ਉਹ ਤੜਫਾਉਂਦੇ ਸਨ ਤਾਂ ਕਹਿੰਦੇ ਸਨ, ਕਿੰਨਾ ਵੱਡਾ ਨਾਚ ਹੋ ਰਿਹਾ, ਕਿੰਨਾ ਵਧੀਆ ਨਾਚ ਹੋ ਰਿਹਾ। ਮੈਂ ਹੈਰਾਨ ਆ, ਮੈਂ ਲੋਕਾਂ ਤੇ ਵੀ ਹੈਰਾਨ ਆ ਕਿ ਇਹੋ ਜਿਹੀ ਜ਼ਾਲਮ ਸਰਕਾਰ ਜਿਸ ਦਾ ਇਹ ਜਿਹਾ ਇਤਿਹਾਸ ਹੈ, ਉਹਨੂੰ ਫਿਰ ਸਰਕਾਰ ਬਣਾਉਣ ਵਾਸਤੇ ਆਪਣਾ ਯੋਗਦਾਨ ਦਿੰਦੇ ਆ। ਮੈਂ ਭਰਾਓ ਤੁਹਾਨੂੰ ਕਹਿਣਾ, ਕਿ ਜਿਹੜਾ ਕਾਂਗਰਸ ਦਾ ਮਦਦਗਾਰ ਹੁੰਦਾ ਹੈ, ਉਹਦਾ ਮਤਲਬ ਕੀ ਹੈ? ਉਹ ਇਹ ਸਾਬਤ ਕਰਦਾ ਹੈ ਕਿ ਜੋ ਇੰਦਰਾ ਗਾਂਧੀ ਨੇ ਹਰਮੰਦਰ ਸਾਹਿਬ ਤੇ ਹਮਲਾ ਕੀਤਾ ਸੀ, ਉਹ ਠੀਕ ਕੀਤਾ। ਕੀ ਤੁਸੀਂ ਇਹ ਕੋਈ ਆਪਣੇ ਬੰਦਾ ਕਹਿ ਸਕਦਾ? ਲੇਕਿਨ ਇਹ ਵਜ਼ੀਰੀਆਂ ਦੇ ਲਾਲਚੀ, ਇਹ ਐਮਐਲਏ ਦੇ ਲਾਲਚੀ, ਜਿਨ੍ਹਾਂ ਨੂੰ ਨਾ ਕੌਮ ਨਾਲ ਪਿਆਰ ਹੈ, ਨਾ ਦੇਸ਼ ਨਾਲ ਪਿਆਰ ਹੈ, ਇਹ ਲੋਕ ਉਸ ਪਾਰਟੀ ਦੇ ਮੁਦਈ ਬਣ ਜਾਂਦੇ। ਭਰਾਓ, ਤੁਹਾਡੀ ਸਰਕਾਰ ਬਣੀ ਇੱਥੇ, ਉਹ 10 ਸਾਲ ਤੁਸੀਂ ਦਾਸ ਨੂੰ ਮੌਕਾ ਦਿੱਤਾ ਇਹ ਸੇਵਾ ਕਰਨ ਦਾ। ਉਹ 10 ਸਾਲਾਂ ਵਿੱਚ ਇਹ ਜਿਹੇ ਇਤਿਹਾਸਕ ਫੈਸਲੇ ਲਏ ਜਿਹੜਾ ਹਿੰਦੁਸਤਾਨ ਕੀ ਦੁਨੀਆ ਵਿੱਚ ਕਿਸੇ ਨੇ ਉਹ ਜਿਹੇ ਫੈਸਲੇ ਨਹੀਂ ਲਏ। ਮੈਂ ਸੋਚਿਆ ਕਿ ਸਭ ਤੋਂ ਵੱਡਾ ਖਰਚ ਕਿਸਾਨੀ ਦਾ ਜਿਹੜਾ ਹੈ, ਉਹ ਕੀ ਹੈ? ਉਹ ਸੀ ਬਿਜਲੀ ਦੇ ਬਿੱਲ। 6000 ਕਰੋੜ ਰੁਪਈਆ ਸਾਲ ਦਾ ਤੁਹਾਨੂੰ ਦੇਣਾ ਪੈਂਦਾ ਸੀ। ਤੇ ਵੀਰੋ, ਫਿਰ ਮੈਂ ਫੈਸਲਾ ਲੈ ਲਿਆ ਕਿ ਇਹ ਕਿਸਾਨੀ ਦੀ ਹਾਲਤ ਚੰਗੀ ਨਹੀਂ। ਇਸ ਕੇ ਸਭ ਤੋਂ ਵੱਡਾ ਫੈਸਲਾ ਜੋ ਉਹਨਾਂ ਨੂੰ ਸਭ ਤੋਂ ਦੁਖਦਾਈ ਸੀ, ਨਾ ਨਹਿਰ ਦਾ ਪਾਣੀ ਦਾ ਕੋਈ ਲਿਆ ਤੇ ਨਾ ਬਿਜਲੀ ਦਾ ਲਿਆ। ਹੁਣ ਗੱਲ ਆਉਂਦੀ ਹੈ ਕਰਜ਼ਾ ਮਾਫ ਫਲਾਨਾ, ਕੋਈ ਭਰਾ ਮੈਨੂੰ ਪੰਜਾਬ ਦੱਸ ਦੇ ਕਿ ਉਸ ਵੇਲੇ ਦਾ ਜਿਹੜਾ ਮੇਰਾ ਫੈਸਲਾ ਸੀ ਉਹ ਲਾਗੂ ਹੋਣ ਚ ਮੈਂ ਨਹੀਂ ਕਿਹਾ ਵੀ 3 ਏਕੜ ਵਾਲੇ ਨੂੰ ਕਰਨਾ, 2 ਏਕੜ ਵਾਲੇ ਨੂੰ ਕਰਨਾ, 4 ਸ਼ਰਤਾਂ ਨਹੀਂ ਸਨ। ਉਦੋਂ ਬਾਅਦ ਤੁਸੀਂ ਦੇਖ ਲਓ ਕਿੰਨੇ ਸਾਲ ਹੋ ਗਏ ਤੇ ਕਿੰਨੇ ਹਜ਼ਾਰ ਕਰੋੜ ਰੁਪਇਆ ਹਰ ਸਾਲ ਤੁਹਾਡੀਆਂ ਜੇਬਾਂ ਚੋਂ ਜਾਣਾ ਸੀ। ਇਹ ਹਿੰਦੁਸਤਾਨ ਕੀ ਦੁਨੀਆ ਵਿੱਚ ਇਹ ਜਿਹਾ ਫੈਸਲਾ ਨਹੀਂ ਹੋਇਆ। ਔਰ ਨਾਲ ਇਹ ਵੀ ਹੋਇਆ ਕਿ ਤੁਹਾਨੂੰ ਖੁੱਲੀ ਛੁੱਟੀ ਦਿੱਤੀ, ਜਿੰਨੇ ਮਰਜ਼ੀ ਟਿਊਬਵੈੱਲ ਲਾ ਲਓ। ਕੋਈ ਟਿਊਬਵੈੱਲ ਇਹ ਨਹੀਂ ਕਿ ਕੋਈ ਅਰਜ਼ੀ ਹੁਕਮ ਹੋ ਗਿਆ ਕਿ ਸਾਰੇ ਜੋ ਵੀ ਕੋਈ ਆਖੇ ਅਰਜ਼ੀ ਦੇਵੇ ਉਹਨੂੰ ਟਿਊਬਵੈੱਲ ਦੇ ਦੇ।
ਸੋ ਪ੍ਰਕਾਸ਼ ਸਿੰਘ ਬਾਦਲ ਵੱਲੋਂ ਇਸ ਉਮਰ ਵਿੱਚ ਜੋ ਲੋਕਾਂ ਨੂੰ ਸੰਬੋਧਨ ਕੀਤਾ ਜਾ ਰਿਹਾ ਹੈ, ਉਸ ਕਰਕੇ ਪ੍ਰਕਾਸ਼ ਸਿੰਘ ਬਾਦਲ ਵਿਰੋਧੀਆਂ ਦੇ ਨਿਸ਼ਾਨੇ ਤੇ ਵੀ ਨੇ, ਕਿਉਂਕਿ ਵਿਰੋਧੀਆਂ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ ਪ੍ਰਕਾਸ਼ ਸਿੰਘ ਬਾਦਲ ਇਸ ਉਮਰ ਵਿੱਚ ਸਿਰਫ ਪੁੱਤਰ ਮੋਹ ਕਰਕੇ ਲੋਕਾਂ ਵਿੱਚ ਵਿਚਰ ਰਹੇ ਨੇ ਅਤੇ ਉਹਨਾਂ ਦੇ ਦਿਲ ਵਿੱਚ ਪੰਜਾਬ ਦੇ ਲਈ ਕੋਈ ਵੀ ਦਰਦ ਨਹੀਂ ਹੈ। Bureau report, Punjabi Lok channel.